ਸੱਤ ਸਾਲ ਦਾ ਮਾਸੂਮ ਅਤੇ ਸੋਹਣਾ ਬੱਚਾ ਰਣਵੀਰ ਸਿੰਘ, ਜੋ ਕਿ ਤੀਜੀ ਜਮਾਤ ਦਾ ਵਿਦਿਆਰਥੀ ਵੀ ਸੀ। ਦੱਸ ਦਈਏ ਕਿ ਛੁੱਟੀਆਂ ਦੇ ਚਲਦੇ ਹੋਏ ਉਹ ਘਰ ਦੇ ਵਿੱਚ ਹੀ ਸੀ ਅਤੇ ਬੀਤੇ ਦਿਨਾਂ ਦੇ ਵਿੱਚ ਹੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਉਸ ਨੂੰ ਇੱਕ ਨਵੀਂ ਸਾਈਕਲ ਦਵਾਈ ਗਈ ਸੀ। ਸਾਈਕਲ ਨੂੰ ਲੈ ਕੇ ਉਹ ਬੇਹੱਦ ਖੁਸ਼ ਸੀ ਅਤੇ ਦੁਪਹਿਰ ਦੇ ਬਾਰਾਂ ਵਜੇ ਵੀ ਉਹ ਕਹਿੰਦਾ ਕਿ ਮੈਂ ਸਾਈਕਲ ਬਾਹਰ ਜਾ ਕੇ ਚਲਾਉਣੀ ਹੈ। ਮਾਪਿਆਂ ਨੇ ਉਸ ਦਾ ਇਹ ਪਿਆਰ ਦੇਖਦੇ ਹੋਏ ਕੁਝ ਮਿੰਟਾਂ ਦੇ ਲਈ ਉਸ ਨੂੰ ਬਾਹਰ ਜਾਣ ਦਿੱਤਾ, ਪਰ ਨਹੀਂ ਪਤਾ ਸੀ ਕਿ ਸਾਈਕਲ ਤੇ ਗਿਆ ਇਹ ਬੱਚਾ ਕਦੇ ਵੀ ਘਰ ਨਹੀਂ ਮੁੜੇਗਾ। ਸੱਤ ਸਾਲ ਦਾ ਰਣਵੀਰ ਸਿੰਘ ਘਰੋਂ ਸਾਈਕਲ ਲੈ ਕੇ ਜਿਵੇਂ ਹੀ ਨਿਕਲਦਾ ਹੈ, ਘਰ ਦੇ ਨੇੜੇ ਹੀ ਸੀ ਉਹ, ਕਿ ਸਾਹਮਣੇ ਤੋਂ ਆ ਰਹੀ ਟਰੈਕਟਰ ਟਰਾਲੀ ਦੇ ਵੱਲੋਂ, ਜੋ ਕਿ ਤੇਜ਼ ਰਫ਼ਤਾਰ ਸੀ, ਉਸ ਨੂੰ ਕੁਚਲ ਦਿੱਤਾ ਗਿਆ। ਬੱਚੇ ਦੀ ਦਰੜ ਕੇ ਜਾਨ ਲਈ ਗਈ, ਜਿਸ ਤੋਂ ਬਾਅਦ ਪਿੰਡ ਵਾਲੇ ਇਕੱਠੇ ਹੋਏ, ਰੌਲਾ ਪੈ ਗਿਆ। ਟਰਾਲੀ ਵਾਲੇ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਲੋਕਾਂ ਨੇ ਉਸ ਨੂੰ ਦਬੋਚ ਲਿਆ ਅਤੇ ਪੁਲਿਸ ਦੇ ਹਵਾਲੇ ਕੀਤਾ। ਇਸ ਸਾਰੀ ਘਟਨਾ ਤੋਂ ਬਾਅਦ ਪਿੰਡ ਦੇ ਵਿੱਚ ਸੋਗ ਫੈਲ ਗਿਆ। ਸੱਤ ਸਾਲ ਦਾ ਉਹ ਰਣਵੀਰ, ਜੋ ਕਿ ਆਪਣੇ ਸਾਈਕਲ ਦੀ ਖੁਸ਼ੀ ਦੇ ਵਿੱਚ ਦਿਨ ਰਾਤ ਉਸ ਦੀਆਂ ਹੀ ਗੱਲਾਂ ਕਰਦਾ ਸੀ, ਉਸ ਦੇ ਉੱਪਰ ਹੀ ਦਿਨ ਰਾਤ ਦੁਪਹਿਰ ਨੂੰ ਘੁੰਮਣ ਦੀ ਇੱਛਾ ਰੱਖਦਾ ਸੀ, ਉਸੇ ਸਾਈਕਲ ਨੇ ਬੱਚੇ ਦੀ ਜਾਨ ਲੈ ਲਈ। ਵਿਦਿਆਰਥੀ ਜੋ ਕਿ ਤੀਜੀ ਜਮਾਤ ਦੇ ਵਿੱਚ ਸੀ, ਇਹ ਛੁੱਟੀਆਂ ਦੇ ਚਲਦੇ ਹੋਏ ਦੁਪਹਿਰ ਦੇ ਸਮੇਂ ਹੀ ਬਾਹਰ ਖੇਡ ਰਿਹਾ ਸੀ ਕਿ ਇਸ ਘਟਨਾ ਦਾ ਸ਼ਿਕਾਰ ਹੋ ਗਿਆ। ਇਸ ਪੂਰੀ ਘਟਨਾ ਤੋਂ ਬਾਅਦ ਜਦੋਂ ਅ, ਟਰੈਕਟਰ ਟਰਾਲੀ ਵਾਲੇ ਨੂੰ ਦਬੋਚਿਆ ਗਿਆ ਤਾਂ ਉਸ ਦੀ ਪਹਿਚਾਣ ਬਿਹਾਰ ਦੇ ਰਹਿਣ ਵਾਲੇ ਤ੍ਰਿਭੂ ਕੁਮਾਰ ਦੇ ਵਜੋਂ ਕੀਤੀ ਗਈ ਹੈ, ਜਿਸ ਦੇ ਖਿਲਾਫ ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ। ਦੱਸ ਦਈਏ ਕਿ ਪੁਲਿਸ ਨੇ ਤਿੰਨ ਸੌ ਚਾਰ ਦੇ ਤਹਿਤ ਇਹ ਮਾਮਲਾ ਦਰਜ ਕੀਤਾ। ਪਰਿਵਾਰ ਨੂੰ ਭਰੋਸਾ ਦਿੱਤਾ ਗਿਆ ਕਿ ਇਨਸਾਫ ਮਿਲੇਗਾ, ਪਰ ਬੜੀ ਹੀ ਲਾਪਰਵਾਹੀ ਦੇ ਨਾਲ ਟਰੈਕਟਰ ਟਰਾਲੀ ਵਾਲਾ ਲੰਘ ਜਾਂਦਾ ਹੈ ਅਤੇ ਉੱਥੋਂ ਭੱਜਣ ਦੀ ਫਿਰਾਕ ਦੇ ਵਿੱਚ ਸੀ। ਇਸ ਮਾੜੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਉਸਨੇ ਦੇਖਿਆ ਤੱਕ ਨਹੀਂ ਕਿ ਉਸਨੇ ਇੱਕ ਬੱਚੇ ਨੂੰ ਦਰੜ ਦਿੱਤਾ ਹੈ। ਸਾਈਕਲ ਦੇ ਉੱਪਰ ਸੀ ਉਹ, ਕਿ ਉਸਨੂੰ ਚੁੱਕਿਆ ਜਾਵੇ, ਉਸਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਉਲਟਾ ਉਹ ਉੱਥੋਂ ਭੱਜ ਰਿਹਾ ਸੀ ਕਿ ਲੋਕਾਂ ਦੇ ਵੱਲੋਂ ਰੌਲਾ ਪਾ ਕੇ ਉਸ ਨੂੰ ਦਬੋਚਿਆ ਗਿਆ, ਫੜਿਆ ਗਿਆ, ਉਸ ਦੀ ਮਾਰ ਕੁਟਾਈ ਵੀ ਕੀਤੀ ਗਈ ਅਤੇ ਬਾਅਦ ਦੇ ਵਿੱਚ ਉਸ ਨੂੰ ਪੁਲਿਸ ਦੇ ਹਵਾਲੇ ਕੀਤਾ। ਪਰ ਇਸ ਪਰਿਵਾਰ ਦਾ ਕੀ, ਜਿਨ੍ਹਾਂ ਦਾ ਇਸ ਬੱਚੇ ਦੇ ਨਾਲ ਹੀ ਸਭ ਕੁਝ ਮੁੱਕ ਗਿਆ। ਸਾਰੀਆਂ ਖੁਸ਼ੀਆਂ ਇਸ ਬੱਚੇ ਦੇ ਨਾਲ ਹੀ ਘਰ ਦੇ ਵਿੱਚ ਸਨ ਅਤੇ ਇਹ ਸੱਤ ਸਾਲ ਦੇ ਬੱਚੇ ਦੇ ਜਾਣ ਤੋਂ ਬਾਅਦ ਮਾਂ-ਬਾਪ ਬੇਹੱਦ ਦੁਖੀ ਨੇ ਅਤੇ ਉਹਦੀਆਂ ਉਹੀ ਛੋਟੀਆਂ-ਛੋਟੀਆਂ ਗੱਲਾਂ, ਸਾਈਕਲ ਨੂੰ ਲੈ ਕੇ ਪਿਆਰ ਅਤੇ ਜ਼ਿੱਦ ਕਰਨਾ ਕਿ ਮੈਂ ਬਾਹਰ ਜਾ ਕੇ ਚਲਾਉਣੀ ਹੈ, ਉਹ ਸਭ ਕੁਝ ਯਾਦ ਕਰਦੇ ਹੋਏ ਰੋ ਰਹੇ ਨੇ। ਇਹ ਖਬਰ ਮੋਹਾਲੀ ਤੋਂ ਸਾਹਮਣੇ ਆ ਰਹੀ ਸੀ, ਜਿੱਥੇ ਟਰੈਕਟਰ ਟਰਾਲੀ ਦੇ ਵੱਲੋਂ ਸਾਈਕਲ ਚਲਾ ਰਹੇ ਮਾਸੂਮ ਨੂੰ ਦਰੜ ਕੇ ਉਸ ਦੀ ਜਾਨ ਲਈ ਗਈ।